ਦੇਖੋ ਜੀ, ਅ, ਉਹ ਵੀ ਵਿਚਾਰੇ ਅ, ਮਜਬੂਰੀ ਵਸ ਉਤਰੇ ਹੋਏ ਕੈਂਡੀਡੇਟ ਨੇ, ਹਨਾ। ਵਰਕਰ ਉਦੋਂ ਹੀ ਜ਼ੋਰ ਲਾਉਂਦਾ ਜਦੋਂ ਲੀਡਰ ਚੜ੍ਹਦੀ ਕਲਾ 'ਚ ਹੋਵੇ, ਹਨਾ। ਜਿਹਦੇ ਲੀਡਰ ਨੂੰ ਹੀ ਧੱਕੇ ਨਾਲ ਟਿਕਟ ਦਿੱਤੀ ਹੈ, ਤਾਂ ਅਕਾਲੀ ਦਲ ਦਾ ਤਾਂ ਵੈਸੇ ਵੀ ਅ, ਕਹਿ ਲਓ ਵੀ ਅੱਜ ਦੀ ਘੜੀ ਆਧਾਰ ਕਿਤੇ ਨਹੀਂ। ਇਸੇ ਕਰਕੇ ਤਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਇਲੈਕਸ਼ਨ ਨਹੀਂ ਲੜ ਰਹੇ, ਜਿਹੜੇ ਜਿੱਤੇ ਹੋਏ ਐਮਪੀ ਨੇ। ਝੁੰਦਾ ਸਾਹਿਬ ਪਤਾ ਨਹੀਂ ਹੁਣ ਕਿਹੜੇ ਵਿਚਾਰੇ ਮਨ ਨਾਲ ਜਿਹੜੀ ਇਲੈਕਸ਼ਨ ਹੈ ਉਹ ਲੜਨਗੇ। ਆਈਂ ਸੱਤ ਟਿਕਟਾਂ ਆ ਗਈਆਂ, ਬੀਬਾ ਬਾਦਲ ਦੀ ਟਿਕਟ ਨਹੀਂ ਅਨਾਉਂਸ ਕੀਤੀ, ਜਿਹੜੀ ਤਿੰਨ ਵਾਰਾਂ ਦੀ ਜਿੱਤੀ ਹੋਈ ਐਮਪੀ ਹੈ, ਝੁੰਦਾ ਸਾਹਿਬ ਦੀ ਕਰਤੀ, ਦਲਜੀਤ ਚੀਮੇ ਦੀ ਜਗ੍ਹਾ ਗੁਰਦਾਸਪੁਰੋਂ ਕਰਤੀ, ਚੰਦੂ ਮਾਜਰਾ ਸਾਹਿਬ ਦੀ ਕਰਤੀ, ਜਿਹੜੇ ਸਾਰੇ ਰਿਜੈਕਟਡ ਲੀਡਰ ਸੀ, ਪਰ ਬੀਬਾ ਬਾਦਲ ਦੀ ਨਹੀਂ ਕੀਤੀ, ਕਿਉਂਕਿ ਅੱਜ ਦੀ ਘੜੀ ਸਮਝ ਨਹੀਂ ਆ ਰਿਹਾ ਵੀ ਬਠਿੰਡਿਓਂ ਲੜੀਏ, ਖਡੂਰ ਸਾਹਿਬ ਤੋਂ ਲੜੀਏ ਕਿ ਫਿਰੋਜ਼ਪੁਰੋਂ ਲੜੀਏ। ਪਰ ਮੈਂ ਤੁਹਾਡੇ ਰਾਹੀਂ ਵੀ ਬੀਬਾ ਜੀ ਨੂੰ ਮੈਸੇਜ ਭੇਜਣਾ ਚਾਹੁੰਦਾ ਕਿ ਬੀਬਾ ਜੀ, ਹਾਰ ਤੁਹਾਡੀ ਪੱਕੀ ਹੈ। ਇਹ ਤੁਸੀਂ ਦੇਖੋ ਵੀ ਬਠਿੰਡੇ ਵਾਲੇ ਤੋਂ ਹਾਰਨਾ, ਫਿਰੋਜ਼ਪੁਰੋਂ ਹਾਰਨਾ ਕਿ ਖਡੂਰ ਸਾਹਿਬ ਤੋਂ ਹਾਰਨਾ।